ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਪਲਾਟ 'ਚ, ਉੱਥੇ ਥੋੜ੍ਹਾ ਜਿਹਾ ਕੰਮ ਕਰਨਾ ਬਾਕੀ ਆ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਸ਼ਾਇਦ ਮਿਸਤਰੀ ਵੀ ਆ ਜਾਏ ਤੇ ਫਿਰ ਉਸ ਹਿਸਾਬ ਨਾਲ ਇੱਕ ਚੁਗਾਠ ਜਿਹੀ ਮੇਨ ਫਿੱਟ ਕਰਾਉਣੀ ਆ ਦੋ। ਤੇ ਮੈਂ ਕਿਹਾ ਚਲੋ ਫਿਰ ਉਹ ਚੁਗਾਠ ਮਲਾ ਬਣਾ ਦਈਏ ਤੇ ਫਿਰ ਫਿਟਿੰਗ ਤਾਂ ਫਿਰ ਬਾਅਦ 'ਚ ਹੀ ਕਰਨਗੇ ਉਹ। ਤੇ ਮੈਂ ਚੱਲਿਆ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਕਹਿੰਦੇ ਕਹਿੰਦੇ ਮੈਂ ਵੀ ਜਾਣਾ, ਮੈਂ ਕਿਹਾ ਚਲੋ ਤੁਸੀਂ ਵੀ ਚਲੋ ਨਾਲ ਫਿਰ, ਠੰਡ ਬੜੀ ਉੱਥੇ, ਕੋਟੀ ਕਾਟੀ ਪਾ ਲਿਓ।
ਕੋਟੀ ਨੀ ਜੈਕਟ ਮੈਂ ਪਾਈ। ਤੇ ਅਸੀਂ ਜਾ ਰਹੇ ਹਾਂ ਆਪਣੇ ਘਰ ਨਵੇਂ। ਤੁਸੀਂ ਸਾਰੇ ਜਣੇ, ਅਸੀਂ ਕਹਿ ਦਿੰਦੇ ਅਸੀਂ ਜਾ ਰਹੇ ਪਲਾਟ 'ਚ, ਤੇ ਤੁਸੀਂ ਸਾਰੇ ਜਣੇ ਕਹਿੰਦੇ ਪਲਾਟ ਨਹੀਂ, ਹੁਣ ਤੁਹਾਡਾ ਘਰ ਬਣ ਗਿਆ। ਵੈਸੇ ਹੁਣ ਘਰ ਹੀ ਕਹਿਣਾ ਚਾਹੀਦਾ, ਇਹ ਗਲਤੀ ਸਾਡੀ, ਅਸੀਂ ਪਲਾਟ ਕਹਿੰਦੇ ਰਹਿੰਦੇ ਹਾਂ। ਤੇ ਅਸੀਂ ਜਾ ਰਹੇ ਹਾਂ ਘਰ, ਫਿਰ ਤੁਹਾਨੂੰ ਦੱਸਦੇ ਹਾਂ ਉੱਥੇ ਜਾ ਕੇ ਕਿੰਨਾ ਕੁ ਕੰਮ ਹੋ ਗਿਆ ਤੇ ਕਿੰਨਾ ਕੁ ਰਹਿ ਗਿਆ ਆ। ਦੇਖੋ ਜੀ, ਵਿਆਹ ਹੁੰਦਾ ਪਿਆ ਮੁੰਡਾ। ਅੱਜ ਪਾਲਕੀ ਸਾਹਿਬ ਇੱਧਰੋਂ ਦੀ ਲੰਘਣੀ ਆ ਤੇ ਨਾਲੇ ਦਰਸ਼ਨ ਕਰਾਂਗੇ ਪਾਲਕੀ ਸਾਹਿਬ ਦੇ। ਤੇ ਇਹ ਬ- ਬਜਰੀ ਇਕੱਠੀ ਕਰਦੇ ਪਏ ਨੇ ਕਿ ਚਲੋ ਸਾਫ਼ ਸਫਾਈ ਜ਼ਰੂਰੀ ਆ। ਕਰਤੀ ਇਕੱਠੀ?
ਹੈਂ?
ਹੋਰ ਕਰ ਦੇਣੀ।
ਆਹ ਤੇ ਇੱਥੇ ਰਹਿਣ ਦੋ, ਠੀਕ ਵਾ।
ਆ ਰੇਤ ਮਾੜੀ ਜਿਹੀ ਕਰ ਲਾ, ਬੜੀ ਗੱਲ ਹੀ ਆ। ਹੂੰ।
ਮਾੜੀ ਮਾੜੀ ਕਰ ਦੋ।
ਤੂੰ ਜੇ ਉਧਰ ਨੂੰ ਉਹ ਜਿਹੜੇ ਰੋੜੇ ਤੇ ਪਰਾਂ ਲਾ ਲਾ, ਉਧਰ ਨੂੰ ਰੋੜੇ ਤੇ ਉੱਥੇ ਉਧਰ ਨੂੰ ਹਾਂ ਰੋੜੇ ਤੇ ਪਹਿਲਾਂ ਨਾਲ ਨਾਲ ਲਾ ਲਾ।
ਵਾਰ ਕੇ ਇਹਨਾਂ ਕੱਟਣ ਕੱਟ ਦਾਂਗੇ ਫਿਰ ਤੋੜ ਕੇ ਤੋੜ ਕੇ ਹਾਂ
ਉਹ ਤੇ ਉਹ ਤੇ ਕੱਟਣਾ ਹੀ ਪੈਣਾ, ਉਹ ਚੁੱਕਣਾ ਹੀ। ਪਰ ਚੁਗਾਠ ਤੇ ਤੂੰ ਉੱਤੋਂ ਰੱਖ ਕੇ ਨਾ, ਉਹ ਜਿਹੜਾ ਦੋ ਇੰਚੀ ਦਾ ਥੱਲੇ ਵੈਸੇ ਨਿਸ਼ਾਨੀ ਮਾਰੀ ਹੁੰਦੀ ਵੀ ਇੰਨੀ ਥੱਲੇ ਦੱਬੀ ਜਾਣੀ।
ਨਾ ਨਿਸ਼ਾਨ ਮਾਰ ਦਾਂ। ਹਾਂਜੀ ਹਾਂਜੀ, ਵਾਰੀ ਨਾਲ ਮੈਂ ਲਾ ਦੂੰਗਾ ਨਿਸ਼ਾਨ ਮਾਰ।
ਆਹੋ, ਤੇ ਉਹਦੇ ਤੋਂ ਦੱਬੀ ਜਾਣੀ ਉਹਦਾ ਬਸ।
ਇਹ ਹੁਣ ਬਾਹਰ ਬਾਹਰ ਤਰਤਾਲੀ ਇੰਚੀ ਠੋਕ ਦਿੰਦੇ, ਨਹੀਂ ਤਰਤਾਲੀ ਚੁਤਾਲੀ ਠੋਕ ਦਿੰਦੇ ਬਾਹਰ ਬਾਹਰ, ਕਿਉਂਕਿ ਦੋ ਇੰਚੀ ਦੀ ਹੈ ਤੇ ਇ- ਇੱਥੇ ਕੁ ਆ ਜਾਊਗਾ ਹਨਾ।
ਠੋਕ ਦੇ। ਹੂੰ।
ਖੋਲਣਾ ਕਬਜ਼ਾ ਖੋਲਣਾ ਤੇ ਉਹ- ਉਹਨੂੰ ਆਖੇ ਜੇ ਉਹਨੇ ਕਰ ਛੇ ਦਾ ਛੱਡ, ਸਾਢੇ ਛੇ ਦਾ ਛੱਡ ਤੇ ਇੱਥੇ ਨਾ ਛੇ ਛੱਡਣਾ ਮੇਰੇ ਵੀ ਇੱਥੇ ਆਹ ਨੌ ਇੰਚ ਹੋਣੀ ਨਾ ਕੰਧ,
ਆਹੋ। ਆਹੋ, ਨੌ ਦਾ।
ਇਹ ਨੌ ਹੋਣੀ ਨਾ, ਤੇ ਇੱਥੋਂ ਇਹਦੇ ਵਿੱਚ ਨਾ ਦੋ- ਦੋ ਫੁੱਟ ਦਾ ਛੱਡਣਾ ਵਾ ਡੀਪ ਇਹਦੀ ਚਾਰ ਇੰਚੀ ਦੀ ਏਦਾਂ ਇਹਦੇ ਥੱਲੇ ਨੂੰ ਪੂਰਾ ਛੱਤ ਲੱਗ ਜਾਣੀ ਹੈ ਇਹਦੇ ਨਾਲ।
ਹੂੰ ਹੂੰ। ਬਾਹਰ ਬਾਹਰਲੇ ਪਾਸੇ।
ਹਾਂਜੀ, ਬਾਹਰਲੇ ਬੰਨੇ ਦੇਖੇ
ਉਹ ਤਾਂ ਨਾਲ ਹੀ ਗੋਲ
ਇੱਧਰ
ਪਰ
ਘੁਮਾਲੀ ਗੱਡੀ।
ਦੀਪ ਆਇਆ ਨਾਲ ਰੇਸ਼ਮ ਵੀਰ।
ਇਹ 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 ਕਹਿੰਦਾ ਛੱਤ ਨੂੰ ਆਉਂਦਾ ਨਹੀਂ।
ਹੋਰ ਠੀਕ ਠਾਕ ਚਾਹ ਠੀਕ।
ਠੀਕ, ਵਧੀਆ।
ਤੇ ਮੈਂ ਆਉਣਾ ਹੈ, ਮੈਂ ਕਹਿਣ ਤੇ ਡੇ ਆਉਣਾ, ਮੈਂ ਵੀ ਇਸ ਹਿਸਾਬ ਨਾਲ ਫਿਰ
ਆਹ ਮੁੰਡਾ ਵੀ ਆਖਣ ਡਿਆ, ਕਹਿੰਦਾ ਆਉਣਾ।
ਤੇ ਫਿਰ ਕੀ ਗੱਲ ਹੋਈ?
ਉਹ ਮਤਲਬ ਆਉਣੀ ਕੋਈ ਹੋਰ ਤੇ ਇਹ ਇਹ ਐ ਗੁਰਦੁਆਰਾ।
ਬਾਹਰ ਦੀ ਸਾਫ਼ ਸਫਾਈ ਕਰਤੀ ਆ, ਰੇਤ ਵੀ ਆਪਾਂ ਸਾਂਭਤੀ ਆ, ਰੇਤ ਵੀ ਸਾਈਡ ਤੇ ਕਰਤੀ। ਆਹ ਵੇਖੋ, ਰੇਤ ਵੀ ਸਾਈਡ ਤੇ ਕਰਤੀ, ਬੱਜਰੀ ਵੀ ਕਰਤੀ ਸਾਈਡ ਤੇ। ਪਰ ਸਾਡਾ ਭੁਲੇਖਾ ਸੀ ਕਿ ਅੱਜ ਅੱਜ ਆਉਣੀ ਪਾਲਕੀ ਸਾਹਿਬ, ਪਰ ਨਹੀਂ, ਉਹ ਕਹਿੰਦੇ ਐਤਵਾਰ ਆਉਣੀ ਆ, ਪਰਸੋਂ।
ਉਹ ਲੈ ਗਈ ਡੱਬੀ ਫੁੱਲਾਂ
ਤੇ ਇੱਧਰ ਆਪਾਂ ਹੈਗੀ ਆ ਆਹ ਪਾਡਾ ਲਾਤਾ, ਇੱਧਰ ਚੁਗਾਠਾਂ ਲੱਗੇ ਬਣਾਉਣ। ਦੋ ਚੁਗਾਠਾਂ ਬਣਾ ਦਿੰਦੇ ਹਾਂ, ਬਾਕੀ ਦੇਖ ਲਾਂਗੇ। ਦੋ ਹੀ ਦਾਰ ਆਪਣੇ ਤੇ ਇੱਕ ਮੇਨ ਵੀ ਲੱਗਣੀ ਆ, ਇਹ ਹਟ ਕੇ ਵੇਖਾਂਗੇ। ਵੇਖਾਂਗੇ ਸੈਟਿੰਗ ਆਏਗੀ। ਇਹ ਇਹਦਾ ਸਾਈਜ਼ ਵੀ ਇੱਕੋ ਹੀ ਆ ਤੇ ਅੰਦਰ ਦੇ ਵੀ ਇੱਕੋ ਹੀ ਆ। ਹੋ ਸਕਿਆ ਤੇ ਆਪਾਂ ਜੇ ਮੇਨ ਦੀ ਲੋੜ ਪਈ ਤੇ ਫਿਰ ਮੇਨ ਆਹੀ ਇਹਦੀ ਚੁਗਾਠ ਹੀ ਅੰਦਰ ਲਾ ਦਾਂਗੇ। ਤੇ ਬਾਕੀ ਇਹ ਵਾ ਕਿ ਅੰਦਰ ਦਾ ਤੇ ਬਾਹਰ ਦਾ ਸਾਈਜ਼ ਇੱਕ ਹੀ ਆ, ਬਾਕੀ ਬਾਅਦ ਚ ਦੇਖ ਲਾਂਗੇ। ਅੱਗ ਬਾਲਣੀ ਅੱਗ
ਇੱਥੇ ਦੀ ਜੈਕਟ ਦਾ ਕੀ ਹਾਲ ਕਰਤਾ।
ਇਹਦਾ ਚਾਹ ਘੁੱਟ ਲੈ ਆਉਂਦਾ, ਇਹਨਾਂ ਨੇ ਮਿਸਤਰੀ ਲੱਗੇ ਲੈ ਕੇ
ਮਿਸਤਰੀ ਬੱਲੇ ਬੱਲੇ ਬੱਲੇ, ਦੋ ਦਿਨ ਹੋ ਗਏ ਮਿਸਤਰੀ ਦੇ ਅਜੇ ਦਸ ਮਿੰਟ ਹੋਏ ਮਿਸਤਰੀਆਂ ਨੂੰ ਲੱਗਿਆ ਤੇ ਚਾਹ ਮੰਗਣ ਲੈ ਪਈ।
ਚਾਹ ਬਾਲਣੀ।
ਬਾਲਟਾ ਪੂਰਾ ਭਰ ਦਿੱਤਾ।
ਅੱਗ ਬਾਲਤੀ ਤੁਹਾਡੇ ਜੋਗੀ ਇੰਨਾ ਬੜਾ ਆ ਵੀ ਮਿਸਤਰੀ।
ਇਹਨੇ ਮੰਜੀ ਲੋਹ ਦੇਣੀ, ਉਹ ਅੱਗ ਬਾਲਣੀ।
ਚਲੋ ਚਲੋ, ਨਿੱਕਾ ਨਿੱਕਾ ਕਰਤਾ ਜਰਾ, ਆਪੇ ਡਾਈ ਜਾਊਗੀ, ਮੈਂ ਹੁਣ ਚੱਲ ਜਾਣਾ ਨਾ।
ਬਾਲਣ ਇਕੱਠਾ ਕਰਕੇ ਲਿਆਂਦਾ। ਹੋਰ ਲੈ ਆਉਣਾ ਸੀ ਉਧਰੋਂ।
ਹੋਰ ਮੈਂ ਬੂਟੀ ਚੁੱਕ ਕੇ ਲਿਆਵਾਂ, ਅੱਗੇ ਬੂਟੀ ਲਿਆਂਦੀ।
ਇੱਧਰ ਇਹ ਚੰਗਾਠ ਬਣਾਉਣ ਲੱਗੇ ਆ। ਤੇ ਅੱਜ ਧੁੱਪ ਲੱਗ ਹੀ ਗਈ ਆ, ਪਰ ਘੱਟ ਲੱਗੀ ਆ, ਅੱਜ ਲੱਗ ਗਈ ਧੁੱਪ ਤੇ ਬਾਲੀ ਆ।
ਧੂਣੀ ਬਸ ਸੇਕੀ ਜਾਣੀ ਧੂਣੀ, ਕਿੰਨਾ ਬਾਲਣ ਫੂਕਤਾ।
ਦੇ ਕੇ ਗਿਆ। ਇੱਧਰ ਡੈਡੀ ਜੀ ਮੂਲੀਆਂ ਲੈ ਕੇ ਆਏ ਆ।
ਆਈ ਲੋਕ ਜੱਗੀ ਮੰਗੀ ਜੱਗੀ ਕਿ ਤਾਰ ਨਹੀਂ ਪੂਰੀ ਸਹੀ ਤਾਰ ਲਾ ਗਿਆ।
ਡੈਡੀ ਕਹਿੰਦੇ
ਲਓ ਜੀ, ਮਿਸਤਰੀ ਸਾਨੂੰ ਲੱਗ ਗਈ ਹੁਣ ਭੁੱਖ। ਮਿਸਤਰੀ ਸਾਨੂੰ ਭੁੱਖ ਲੱਗ ਗਈ, ਭਟੂਰੇ ਲੈ ਆਂਦੇ ਆਪਾਂ। ਚਲੋ
ਡੈਡੀ ਜੀ ਨੇ ਮੂਲੀਆਂ ਦਿੱਤੀਆਂ।
ਗਏ ਕਿਉਂਕਿ ਉਹ ਪਲਾਟ ਚੋਂ ਆਏ ਸੀ ਆਪਣੇ ਚੋਂ ਤੇ ਆਂਦੇ ਚਲੋ ਦੇ ਜਾਂਦੇ ਆ। ਧੁੱਪ ਵੀ ਲੱਗ ਗਈ ਅੱਜ ਤੇ ਪਤਾ ਮਿਸਤਰੀਆਂ ਨੇ ਰੋਟੀ ਖਾਣੀ ਆ ਹਨਾ।
ਉਹਨਾਂ ਨੂੰ ਪਤਾ ਇਹਨਾਂ ਰੋਟੀ ਖਾਣੀ ਰੋਟੀ ਖਾਣੀ।
ਆ ਜਾਓ ਭਟੂਰੇ ਖਾ ਲਓ ਫਿਰ ਤੁਸੀਂ। ਕਈਆਂ ਨੂੰ ਭਟੂਰੇ ਨਹੀਂ ਪਸੰਦ, ਕਈਆਂ ਨੂੰ ਪਸੰਦ ਹੁੰਦੇ ਬਹੁਤ। ਫਿਰ ਮਿਸਤਰੀ ਇਹੋ ਜਿਹੇ ਬਾਹਰੋਂ ਹੁਣ ਤੁਹਾਨੂੰ ਪਤਾ ਹੀ ਹੈ, ਰੋਟੀ ਹੁਣ ਘਰੋਂ ਲੈ ਕੇ ਨਹੀਂ ਆਉਂਦੀ ਆਪਾਂ।
ਇੱਧਰ ਇਹ ਸਵੇਰ ਦੀ ਚੰਗਾਠ ਬਣਾਉਣ ਡੇ ਆ ਤੇ ਸ਼ਾਮਾਂ ਪੈ ਚੱਲੀਆਂ ਵਾਂ ਤੇ ਅਜੇ ਤੱਕ ਨਹੀਂ ਇਹਨਾਂ ਨੇ ਕੰਮ ਕੀਤਾ ਖਤਮ।
ਖਤਮ ਹੋ ਜਾਏਗਾ ਆਪੇ ਸਾਇਜ਼ ਆ ਜਾਏਗਾ।
ਕਿੰਨਾ ਕੁ ਰਹਿ ਗਿਆ? ਹਾਂਜੀ,
ਹੋ ਜਾਣੇ ਹੋਰ ਅੱਧੇ ਘੰਟੇ ਤੱਕ ਜੁਗਾੜ ਤਿਆਰ ਹੋ ਜਾਣੀ, ਜੁਗਾੜ ਤਿਆਰ।
ਠੀਕ ਹੈ, ਤਿਆਰ ਹੋ ਜਾਣੀ ਚੰਗਾਠ।
ਕਰਤੀ ਆਹ ਛੋਟੀ ਚੁਗਾਠ ਕਰਤੀ ਤਿਆਰ, ਇਹ ਤਿੰਨ ਬਾਈ ਤਿੰਨ ਦੀ ਆ। ਆ ਵੀ ਚੁਗਾਠ ਆਪਾਂ ਠੋਕਤੀ ਇੱਕ, ਆਹ ਚੁਗਾਠ ਤਿਆਰ ਕਰਕੇ ਇੱਥੇ ਰੱਖਤੀ ਆ। ਤੇ ਸਮਾਨ ਆਪਾਂ ਪਾ ਲਿਆ ਆਪਣਾ ਇਕੱਠਾ ਕਰਕੇ। ਲੱਗ ਗਈ ਅੱਜ ਦੀ ਦਿਹਾੜੀ, ਚੱਲੀਏ ਹੁਣ। ਹਾਂਜੀ, ਇਹ ਸਵੇਰ ਦੀ ਅੱਗ ਸੇਕਣ ਡਈ ਇੱਥੇ ਬਹਿ ਕੇ, ਅਜੇ ਤੱਕ ਹੁਣ ਸ਼ਾਮਾਂ ਵੀ ਪੈ ਗਈਆਂ, ਛੇ ਵੱਜ ਗਏ। ਕੀ ਕਰਾਂ ਇਹਨੂੰ ਮੰਜੀ ਅੱਗੇ।
ਮੰਜੀ ਨਾਲ ਲੂਹ ਮੰਜੀ ਨਾਲ ਲੂਹ ਦਿਓ ਕਿਤੇ।
ਹੋਰ ਕਰ ਦੋ।
ਤੇ ਅੱਠਾਂ ਦੋ ਆਪਾਂ ਤਿਆਰ ਕਰਤੀਆਂ ਵਾ। ਤੇ ਚਲੋ ਯਾਰ ਚੱਲੀਏ ਹੁਣ ਕਰਨ। ਹੁਣ ਆਪਾਂ ਜਾ ਰਹੇ ਹਾਂ, ਕੱਲ੍ਹ ਹੈਗਾ ਵਾ ਹਰਗੁਣ ਦਾ ਬਰਥਡੇ ਤੇ ਧੂੰਆਂ ਬੜਾ ਪੈਣ ਡਿਆ। ਕੱਲ੍ਹ ਛੇ ਤਰੀਕ, ਕੱਲ੍ਹ ਹਰਗੁਣ ਦਾ ਬਰਥਡੇ ਆ ਤੇ ਉਹਦੇ ਵਾਸਤੇ ਆਪਾਂ ਗਿਫਟ ਹੁਣ ਜਾਂਦੇ ਜਾਂਦੇ ਲੈ ਜਾਣਾ, ਕਿਉਂਕਿ ਕੱਲ੍ਹ ਫਿਰ ਥੋੜ੍ਹਾ ਆਪਾਂ ਨੂੰ ਹੋਸਪਿਟਲ ਵੀ ਜਾਣਾ ਪੈਣਾ। ਤੇ ਪਹਿਲਾਂ ਹੁਣ ਛੇ ਵਜੇ, ਸਾਢੇ ਛੇ ਹੋਏ ਆ, ਤੇ ਉਸ ਤੋਂ ਪਹਿਲਾਂ ਆਪਾਂ ਹਰਗੁਣ ਵਾਲਾ ਛੋਟਾ ਜਿਹਾ ਗਿਫਟ ਲੈ ਕੇ ਫਿਰ ਚੱਲ ਜਾਂਗੇ ਸਿੱਧਾ ਹੀ ਘਰ। ਤੇ ਬਾਕੀ ਤੁਹਾਨੂੰ ਦੁਕਾਨ 'ਤੇ ਜਾ ਕੇ ਮਿਲਦੇ ਹਾਂ ਫਿਰ, ਕਿਹੜਾ ਗਿਫਟ ਲੈਂਦੇ ਕਿਹੜਾ ਨਹੀਂ, ਬਾਕੀ ਕਰਨ ਵੀ ਦੱਸੂਗੀ।
ਹਮ, ਸਹੀ ਗੱਲ, ਦੁਕਾਨ ਤੇ ਜਾਵਾਂਗੇ, ਹਨੇਰਾ ਕਾਫੀ ਹੋ ਗਿਆ ਵਾ ਤੇ ਵੇਖਦੇ ਆ ਗਿਫਟ ਮਿਲਦਾ ਕਿ ਨਹੀਂ।
ਗਿਫਟ ਕੀ, ਤੁਸੀਂ ਤਾਂ ਅੱਜ ਅੱਗ ਹੀ ਸੇਕ ਛੱਡੀ ਸਾਰੀ ਦਿਹਾੜੀ। ਚਲੋ ਇਸੇ ਬਹਾਨੇ ਦੋ ਚਗਾਠਾਂ ਬਣ ਗਈਆਂ ਆਪਣੀਆਂ। ਤੇ ਹਨੇਰਾ ਹੋ ਗਿਆ, ਲਾਈਟ ਜਗ ਪਈ ਆ। ਹੁਣ ਕੰਮ ਖਤਮ ਹੋ ਗਿਆ ਤਾਂ ਲਾਈਟ ਵੀ ਆ ਗਈ ਵੇਖੋ। ਸਵੇਰ ਦੀਆਂ ਮਸ਼ੀਨਾਂ ਮਸ਼ੂਨਾਂ ਮੈਂ ਲੈ ਕੇ ਆਇਆ, ਪਰ ਨਾ ਬੱਤੀ ਆਈ ਨਹੀਂ। ਤੇ ਡੈਡੀ ਹੁਣੀ ਡੇ ਅੱਗ ਬਾਲਣ। ਆਪਾਂ ਪਹੁੰਚੇ ਇੱਧਰ ਸਿਵਲ ਹਸਪੀਟਲ ਦੇ ਲਾਗੇ। ਇੱਥੋਂ ਆਪਾਂ ਵੇਖਾਂਗੇ ਕੋਈ ਗਿਫਟ ਛੋਟਾ ਮੋਟਾ। ਇੱਧਰ ਚੱਲੀਏ, ਕਿੱਧਰ ਚੱਲੀਏ? ਇੱਧਰ ਹੀ ਆ ਜਾਓ। ਤੇ ਛੋਟੇ ਛੋਟੇ ਟੋਏ ਮਿਲਦੇ ਨੇ ਜਾਂ ਬੱਚਿਆਂ ਦੇ ਨਾ ਚੀਜ਼ਾਂ।
ਹਮ,
ਇਹਦੇ ਵਿੱਚ ਸਾਰੇ ਲੱਗੇ ਆ, ਫਿਰ ਮਾਡਲ ਦੇ ਹਿਸਾਬ ਨਾਲ, ਕੱਪੜੇ ਦੇ ਹਿਸਾਬ ਨਾਲ।
ਅੱਛਾ ਅੱਛਾ, ਇਹ ਖੜਨੇ ਕਿ ਹੋਰ ਚੀਜ਼ ਲੈ ਜਾਈਏ? ਆਹ ਤਾਂ ਵੈਸੇ ਉਹਨੂੰ ਸੂਤਰ ਨਹੀਂ ਆਉਣਾ ਕੰਮ।
ਇਹ ਤੇ ਅੱਗੇ
ਆ ਵੀ ਹੈਗੀਆਂ ਵੈਸੇ। ਇਹ ਬੈਟਰੀ ਤੇ ਭਾਜੀ
ਹਾਂਜੀ, ਇਹ ਇਹ ਵਾਲੇ ਪੈਰਾਂ ਨਾਲ ਬੱਚਾ ਚਲਾਉਂਦਾ ਇਹਨੂੰ।
ਕੋਈ ਨ- ਕੋਈ
ਉੱਪਰ ਪੈਰ ਰੱਖ ਕੇ ਹੈਂਡਲ ਘੁਮਾਉਣਾ ਹੁੰਦਾ ਇਹਦਾ। ਹੈਂਡਲ ਘੁਮਾਈਏ, ਫਿਰ ਅੱਗੇ ਪਿੱਛੇ ਜਾਂਦਾ।
ਅੱਛਾ, ਕੋਈ ਬੈਟਰੀ ਵਾਲੇ ਨਾ ਹੈਗਾ ਜਿਵੇਂ ਮਤਲਬ ਜਿਵੇਂ ਬੈਟਰੀ ਵਾਲਾ ਨਹੀਂ ਹੈ ਜਿਵੇਂ ਕੋਈ ਸਿਸਟਮ?
ਹਾਂਜੀ। ਬੈਟਰੀ ਵਾਲੇ ਫਿਰ ਇਹ ਹੁੰਦੀ ਆ, ਕਾਰ ਆ ਜਾਂਦੀ ਆ, ਬਾਈਕ ਆਉਂਦੇ ਆ ਇੱਦਾਂ ਦੇ।
ਨਹੀਂ ਯਾਰ,
ਇੱਕ ਇਹ ਵਾਲੀ ਹੁੰਦੀ, ਇਹਦੇ ਨਾਲ ਵੀ ਹੈਂਡਲ ਵੀ ਹੁੰਦਾ ਹੈ।
ਫਿਰ ਇਹ ਸਾਈਕਲ ਹੋ ਗਿਆ ਨਾ ਫਿਰ ਇਹ।
ਇਹ ਫਿਰ ਸਾਈਕਲ ਦਾ।
ਕੀ ਕਹਿੰਦੀ ਫਿਰ? ਨਹੀਂ, ਇਹਦਾ ਕੀ ਪ੍ਰਾਈਸ ਆ?
ਅੱਛਾ, ਇਹ ਸੀਟ ਇਹਦੀ ਘੁੰਮ ਜਾਂਦੀ ਬੈਕ ਸਾਈਡ ਨੂੰ ਰਿਵਰਸ ਦੇ ਵੇਲੇ। ਜੇ ਆਪਣਾ ਆਪਣੀ ਸਾਈਡ ਨੂੰ ਕਰਨੀ ਹੋਵੇ ਨਾ, ਨੀਚੇ ਸਵਿਚ ਹੈ, ਸਵਿਚ ਹੋ ਜਾਂਦਾ।
ਅੱਛਾ ਅੱਛਾ ਅੱਛਾ, ਇਹ ਮਤਲਬ ਪੈਡਲਾਂ ਵਾਲੇ।
ਸਾਲ ਦੇ ਬੱਚੇ ਲਈ ਫਿਰ ਇਦਾਂ ਦੀਆਂ ਦੇਖ ਲਓ ਜੀ, ਇਹ ਵਾਲੀ ਇਹ ਵੀ ਚੱਲ ਜਾਣੀ ਹੈਗੀ।
ਹਾਂਜੀ,
ਬਾਕੀ ਜਿਹੜੀ ਤਿੰਨ ਵਾਲੀ ਕਹਿੰਦੇ ਪਏ, ਤਿੰਨ ਵਾਲੀ ਤੇ ਸਾਡੇ ਕੋਲ ਨਹੀਂ ਕਦੀ ਆਈ।
ਕਿਆ ਖੜਨੀ ਹੈ?
ਤਿੰਨ ਵਾਲੀ ਪ੍ਰੈਮ ਕੋਈ ਆਉਂਦੀ, ਤਿੰਨ ਟਾਇਰ ਵਾਲੀ।
ਟੋਏ ਦੇ ਕੰਨੇ ਲੱਗੇ ਆ। ਕਿਹੜਾ ਪਸੰਦ ਆਇਆ ਫਿਰ? ਗਿਫਟ ਲੈ ਲਿਆ ਆਪਾਂ ਤੇ ਹੁਣ ਆਪਾਂ ਚੱਲੇ ਆ ਘਰ ਨੂੰ।
ਤੇ ਆਹ ਹੈਂਡਲ ਨਹੀਂ ਬਾਈ ਲਾਉਣਾ ਯਾਰ?
ਇਹ ਲਾ ਦੇਣਾ, ਉੱਧਰ ਜਾਣਾ ਇਹਨੇ।
ਲਾ ਦੇ ਯਾਰ ਇਹਦਾ ਹੈਂਡਲ।
ਇਹ ਦੇਖ ਲਓ ਜੀ।
ਕਹਿ ਦਿੰਦੇ ਨਾ।
ਲਓ ਜੀ, ਗਿਫਟ ਆਪਾਂ ਲੈ ਲਿਆ, ਲਾਈਟ ਜਗਾ ਲਈ, ਹੁਣ ਆਪਾਂ ਚੱਲੇ ਹੁਣ ਆਪਾਂ। ਧੁੰਦ ਹੀ ਬੜੀ ਪੈ ਗਈ ਹੈ, ਵੇਖੋ ਕਿੰਨੀ ਧੁੰਦ ਪੈ ਚੁੱਕੀ ਹੈ। ਸਵੇਰੇ ਫਿਰ ਨਹੀਂ ਲਿਆ ਜਾਣਾ ਸਾਡੇ ਕੋਲ ਗਿਫਟ, ਕਿਉਂਕਿ ਲੇਟ ਹੋ ਜਾਣਾ ਫਿਰ ਸਵੇਰੇ। ਸਵੇਰੇ ਬੜੇ ਕੰਮ ਆ ਛੋਟੇ ਛੋਟੇ। ਚਲੋ ਫਿਰ ਤੁਹਾਨੂੰ ਮਿਲਦੇ ਆ ਫਿਰ ਘਰ ਜਾ ਕੇ।
ਛੋਟੇ ਛੋਟੇ ਵੀ ਅੱਜ ਬੜੀ ਮੁਸ਼ਕਲ ਨਾਲ ਬਚੇ, ਹੁਣੇ ਹੀ ਆਏ। ਤੇ ਆ ਵਿਖਾਓ ਹਾਂ, ਵਿਖਾਓ ਤੇ ਸਹੀ।
ਕੈਂਚੀ ਕੈਂਚੀ ਦੇ ਦੇ ਯਾਰ। ਆ ਜਾ ਕਰਦਾ ਕੀ ਆ।
ਮਸਾਂ ਹੀ ਬਚਾਇਆ ਮੈਂ ਇਹਨਾਂ ਨੂੰ, ਹਾਸਾ ਵੀ ਆਉਂਦਾ, ਕੀ ਕਰਨਾ ਪਰ ਉਹਨਾਂ ਜੀ। ਜੇ ਇਹ ਵਾਲਾ ਵਲੋਗ ਤੁਹਾਨੂੰ ਵਧੀਆ ਲੱਗਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੋਗ ਵਿੱਚ, ਬਾਏ ਬਾਏ।